ਸੋ ਬਹੁਤ ਸਮੇਂ ਬਾਅਦ ਕੋਈ ਚੰਗੀ ਫਿਲਮ ਦੇਖੀ ਹੈ, ਕਿਉਂਕਿ ਸਿਨੇਮਾ ਜਦੋਂ ਕਿਸੇ ਮੁੱਦੇ ਨੂੰ ਲੈ ਕੇ ਗੱਲ ਗੱਲ ਕਰਦਾ ਨਾ, ਤੁਹਾਡੇ ਕੋਲੇ ਬਹੁਤ ਸਾਰੇ ਕਈ ਵਾਰ ਸਾਧਨ ਵੀ ਹੁੰਦੇ ਆ, ਤੁਹਾਡੇ ਕੋਲ ਮੁੱਦੇ ਦੀ ਗੱਲ ਨਹੀਂ ਕਹਿਣ ਨੂੰ ਹੁੰਦੀ। ਸੋ ਇਸ ਕਰਕੇ ਸਿਨੇਮਾ ਜਦੋਂ ਕਿਸੇ ਮੁੱਦੇ ਦੀ ਗੱਲ ਕਰਦਾ ਹੈ, ਤਾਂ ਸਾਨੂੰ ਲੱਗਦਾ ਕਿ ਸਾਨੂੰ ਉਸ ਸਿਨੇਮੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਪ੍ਰਦੀਪ ਗਰੇਵਾਲ ਨੇ ਪਹਿਲਾਂ ਤੁਣਕਾ ਤੁਣਕਾ ਬਣਾਈ, ਫਿਰ ਬੈਚ 2013 ਬਣਾਈ, ਹੁਣ 6 ਇੰਚ ਬਣਾਈ, ਹਰ ਵਾਰ ਨਵੇਂ ਮੁੱਦੇ ਦੀ ਫਿਲਮ ਲੈ ਕੇ ਆਇਆ। ਸੋ ਇਸ ਕਰਕੇ ਜਿਹੜੀ ਮੁੱਦੇ ਦੀ ਫਿਲਮ ਹੈ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਸਾਨੂੰ ਲੋੜ ਅੱਜ ਮੁੱਦਿਆਂ ਦੀ ਫਿਲਮ ਦੀ, ਸਾਨੂੰ ਲੋੜ ਹੈ ਕਿ ਸਬਜੈਕਟ ਤੇ ਕਿਤੇ ਫਿਲਮ ਬਣੇ। ਸੋ ਉਹ ਫਿਲਮ ਹਮੇਸ਼ਾ ਐਪਰੀਸ਼ੀਏਟ ਹੋਣੀ ਚਾਹੀਦੀ ਹੈ।
ਅੱਛਾ ਭਾਈ, ਇੱਕ ਚੱਲਦਾ ਵੀ ਇੱਕ ਹਫਤੇ ਦੋ ਇਕੱਠੀਆਂ ਫਿਲਮਾਂ ਆ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਮੈਂ ਇਹੀ
ਇਹ ਚੀਜ਼ ਦਾ ਰੌਲਾ ਕਈ ਵਾਰ ਪੈ ਜਾਂਦਾ।
ਪਤਾ ਕੀ ਮਸਲਾ ਹੈ? ਇਹ ਮਸਲਾ ਇਹ ਹੈ, ਫਿਲਮਾਂ ਜਦੋਂ ਜ਼ਿਆਦਾ ਬਣਦੀਆਂ ਨੇ ਤਾਂ ਸਾਡੇ ਕੋਲ ਸ਼ੁੱਕਰਵਾਰ ਤਾਂ ਸਾਲ ਚ ਓਨੇ ਹੀ ਨੇ। ਸੋ ਇਸ ਕਰਕੇ ਇਹ ਹੁਣ ਦਰਸ਼ਕਾਂ ਦੇ ਹੱਥ ਡੋਰ ਆ ਜਾਂਦੀ ਹੈ ਕਿ ਤੁਸੀਂ ਕਿਹੜੀ ਫਿਲਮ ਨੂੰ ਪ੍ਰੈਫਰੈਂਸ ਦੇਣੀ ਹੈ। ਫਿਲਮਾਂ ਤਾਂ ਰਿਲੀਜ਼ ਹੋਣਗੀਆਂ ਹੀ ਹੋਣਗੀਆਂ। ਸੋ ਸਾਨੂੰ ਇਹੀ ਸੋਚਣਾ ਪਊਗਾ ਕਿ ਅਸੀਂ ਕਿਹੜੀ ਫਿਲਮ ਨੂੰ ਪ੍ਰੈਫਰੈਂਸ ਦਿੰਦੇ ਹਾਂ, ਕਿਹੜੀ ਫਿਲਮ ਸਾਨੂੰ ਟ੍ਰੇਲਰ ਤੋਂ ਪਤਾ ਲੱਗ ਜਾਂਦਾ ਹੈ, ਸਾਨੂੰ ਉਹਦੇ ਟੀਜ਼ਰ ਤੋਂ ਪਤਾ ਲੱਗ ਜਾਂਦਾ ਕਿ ਫਿਲਮ ਕਿਹੋ ਜਿਹੀ ਹੈ। ਸੋ ਇਸ ਕਰਕੇ ਇਸ ਬਹਿਸ 'ਚ ਨਹੀਂ ਪੈਣਾ ਚਾਹੀਦਾ ਕਿ ਫਿਲਮਾਂ ਕਿੰਨੀਆਂ ਰਿਲੀਜ਼ ਹੋ ਰਹੀਆਂ ਨੇ। ਸੋ ਮੈਨੂੰ ਲੱਗਦਾ ਹੈ ਤੁਹਾਨੂੰ ਆਪਣੇ ਪ੍ਰੋਡਕਟ ਤੇ ਮਾਣ ਹੋਣਾ ਚਾਹੀਦਾ ਹੈ, ਤੁਹਾਨੂੰ ਆਪਣੇ ਪ੍ਰੋਡਕਟ ਤੇ ਗੱਲਬਾਤ ਹੋਣੀ ਚਾਹੀਦੀ ਹੈ ਕਿ ਅਸੀਂ ਕਿਹੋ ਜਿਹਾ ਪ੍ਰੋਡਕਟ ਬਣਾ ਰਹੇ ਹਾਂ, ਸਾਡਾ ਪ੍ਰੋਡਕਟ ਨੇ ਮਾਰਕੀਟ ਵਿੱਚ ਕਿਹੋ ਜਿਹੀ ਉਹਦੀ ਵੈਲਿਊ ਪੈਣੀ ਹੈ। ਸੋ ਇਸ ਕਰਕੇ ਫਿਲਮ ਜਦੋਂ ਵੀ ਰਿਲੀਜ਼ ਹੁੰਦੀ ਹੈ, ਤੁਹਾਨੂੰ ਆਪਣਾ ਪ੍ਰੋਡਕਟ ਬਿਹਤਰ ਬਣਾਉਣਾ ਚਾਹੀਦਾ ਹੈ, ਉਹਦਾ ਰਿਜ਼ਲਟ ਅੱਗੇ ਜਾ ਕੇ ਲੋਕਾਂ ਨੂੰ ਦੇਣਾ ਕਿ ਕੀ ਰਿਜ਼ਲਟ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਜਦੋਂ ਬਹੁਤਾਤ ਫਿਲਮਾਂ ਬਣਨੀਆਂ ਨਾ, ਤਾਂ ਉਦੋਂ ਤੁਹਾਨੂੰ ਵੇਰੀਏਸ਼ਨ ਦਾ ਸਿਨੇਮਾ ਬਣਾਉਣਾ ਪਊਗਾ। ਜੇ ਆਪਾਂ ਇੱਕ ਕਿਸਮ ਦੀ ਫਿਲਮ ਬਣਾਈ, ਕਮੇਡੀ ਬਣਾਈ ਗਈ ਹੈ, ਲੋਕ ਕਮੇਡੀ ਦੇਖ ਕੇ ਅੱਕ ਜਾਣਗੇ। ਸੋ ਇਸ ਕਰਕੇ ਸਾਡੇ ਕੋਲੇ ਸਬਜੈਕਟ ਇੰਨੇ ਨੇ, ਸਾਡੇ ਕੋਲ ਮੁੱਦੇ ਐਡੇ ਨੇ, ਤੁਸੀਂ ਮੁੱਦੇ ਦੀ ਫਿਲਮ ਬਣਾਓ, ਤਾਂ ਜਦੋਂ ਮੁੱਦੇ ਦੀ ਫਿਲਮ ਬਣਾਵਾਂਗੇ, ਮੈਨੂੰ ਲੱਗਦਾ ਉਦੋਂ ਦਰਸ਼ਕ ਤੁਹਾਨੂੰ ਐਪਰੀਸ਼ੀਏਟ ਕਰਨਗੇ।